ਜਿਵੇਂ ਚైనా ਡੋਰ ਨੂੰ ਲੱਗੇ ਕਿ ਉਹਦੀ ਗਾਇਰਿ ਹੈ ਤੇ ਰਾਜੀ ਸਾਡੇ ਚైనా ਡੋਰ ਨੂੰ ਲਗਾ ਸਾਡੇ ਐਸ ਐਚਓ ਸਮਰਾਲਾ ਤੇ ਐਸ ਐਚਓ ਮਾਸ਼ੂੜ ਨੇ ਆ ਅਟਟ ਦੁਕਾਨਾਂ ਜਿਹੜੇ ਰੇਡ ਕੀਤੇ ਆ ਰੇਡ ਦੇ ਤਰ੍ਹਾਂ ਦੇ ਸਾਨੂੰ ਕੋਈ ਮਿਲੀ ਨਹੀਂ ਪਰ ਫੇਰ ਵੀ ਅਸੀਂ ਜਿਹੜੇ ਆ ਈਵਨ ਕੇ ਬੱਚੇ ਵੀ ਜਿਹੜੇ ਦਕਾਇ ਕਸਟਮਰ ਵਗੈਰਾ ਬਣਾ ਕੇ ਭੇਜ ਰਹੇ ਆ ਜੇ ਕਿਸੇ ਕੋਲ ਵੀ ਚైనా ਡੋਰ ਬਰਾਮਦ ਹੋਈ ਆ ਤਾਂ ਉਹਦੇ ਖਿਲਾਫ 307 ਵਗੈਰਾ ਦਾ ਮਗਧਮਾ ਦਰਜ ਕੀਤਾ ਜਾਊਗਾ ਜੇ ਛੋਟੇ ਬੱਚੇ ਜਿਹੜੇ ਚਾਈਨਾ ਡੋਰ ਲਗਾ ਪਤੰਗੜ ਆਣਗੇ ਤਾਂ ਉਹਨਾਂ ਦੇ ਪੇਰੈਂਟਸ ਦੇ ਖਿਲਾਫ ਜਿਹੜਾ ਇਹਹੀ ਜਿਹੜਾ ਕਾਰਵਾਈ ਆਰਡੀਨੈਂਸ ਉਯੋਗੀ 307 ਦਾ ਜਿਹਦੇ ਵਿੱਚ ਇਹ ਮੁੜ ਕੇ ਆਉਂਦੇ ਆ ਪੁੱਲ ਜਾਣ ਵੀ ਪੰਜ ਛੇ ਮਹੀਨੇ ਜਵਤ ਹੋ ਗਈ ਸੀ ਇੱਕ ਸਾਰੇ ਵੀ ਚਾਈਨਾ ਡੋਰ ਫਿਰ ਵੀ ਪਾਬੰਦੀ ਦੇ ਬਾਵਜੂਦ ਕਾਫੀ ਲੋਕ ਉਹ ਚਾਈਨਾ ਡੋਰ ਫਟਗੜ ਆ ਰਹੇ ਨੇ ਇਹ ਇਹ ਅਸਬੈਥ ਨੂੰ ਦੱਸ ਰਿਹਾ ਵੀ ਸਾਡੇ ਐਸਚਓ ਸਮਰਾਲੇ ਨੇ ਕੱਲ ਚਾਰਜਗਾਨਾ ਤੇ ਰੇਡ ਕੀਤਾ ਵੀ ਨਹੀਂ ਸਾਨੂੰ ਅਜੇ ਮਿਲੀ ਜੇ ਫਿਰ ਵੀ ਕਿਸੇ ਕੋਲ ਮਿਲੀ ਆ ਤਾਂ ਉਹਦੇ ਖਿਲਾਫ ਜਿਹੜੀ ਆ ਬਿਲਕੁਲ ਸਖਤ ਕਾਰਵਾਈ ਕੀਤੀ ਜਾਓ ਜਿਵੇਂ ਉਹ ਲੋਹੜੀ ਦਾ ਤਿਹਾਰ ਆ ਰਿਹਾ ਬਸੰਤ ਆ ਰਹੀ ਹੈ ਇਹਦੇ ਨਾਲ ਖੁਸ਼ੀ ਜਾਰੀ ਹੋ ਰਹੀ ਹੈ ਇਹਦੇ ਨਾਲ ਅਸੀਂ ਆ ਹੁਣ ਡਰੋਨ ਸਿਸਟਮ ਵੀ ਚਲਾਵਾਂਗੇ ਇਸ ਤੋਂ ਬਿਨਾਂ ਅਸੀਂ ਲੇਬਰ ਕਲਾਸ ਵਾਲੇ ਬੱਚੇ ਵੀ ਭੇਜਦੇ ਆ ਕੋ ਸਕੂਲ ਵਾਲੇ ਬੱਚੇ ਵੀ ਚਾਈਨਾ ਡੋਰ ਕੁਰੀਟਲੀ ਅਡਟ ਦੁਕਾਨਾਂ ਤੇ ਭੇਜਦੇ ਆ ਜਿਹਦੇ ਕੋਲੋਂ ਵੀ ਕਹਿੰਨਾ ਕਿ ਇਹਨੂੰ ਦੇਤੀ ਉੱਚੇ ਨੂੰ ਤੇ ਨਾਲ ਦੀ ਨਾਲ ਦੁਕਾਨਦਾਰ ਦੇਗਲਾ ਬੜਾ 300 ਸਦਾ ਪਰਚਾ ਦੁੱਜ ਗਿਆ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜੀ ਜੀ ਚੈਨਲ ਮਾਪਿਆਂ ਨੂੰ ਵੀ ਇਹੀ ਕਹਿਣਾ ਚਾਹਣਾ ਵੀ ਦੇਖੋ ਚਾਈਨਾ ਡੋਰ ਦੇ ਨਾਲ ਕਿੰਨੇ ਪਛੀਆਂ ਦੇ ਆ ਆਸਾਨਾਂ ਦਾ ਕਿੰਨਾ ਨੁਕਸਾਨ ਹੋ ਰਿਹਾ ਖੰਭ ਵੱਡੇ ਜਾਂਦੇ ਬੰਦੇ ਤੁਸੀਂ ਦੇਖਦੇ ਵੀ ਜਦੋਂ ਚਾਈਨਾ ਡੋਰ ਨਾਲ ਕਹਿੰਦਾ ਨੱਕ ਵੱਡਿਆ ਗਿਆ ਗਲਾ ਵੱਡਿਆ ਗਿਆ ਇਹਨਾਂ ਚੀਜ਼ਾਂ ਨੂੰ ਧਿਆਨ ਚ ਰੱਖਦੇ ਹੋ ਇਨਸਾਨੀਅਤ ਨੂੰ ਮੱਦੇ ਨਜ਼ਰ ਰੱਖਣ ਆਪਣੇ ਬੱਚਿਆਂ ਨੂੰ ਵੀ ਸਮਝਾਉਣ ਮਾਪਿਓ ਵੀ ਇਹ ਜਿਹੜੀ ਚਾਈਨਾ ਡੋਰ ਨਾਲ ਨਹੀਂ ਸਿੰਪਲ ਡੋਰ ਨਾਲ ਤੰਗੜਾ ਲਾਣ